ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿਸ ਤਰ੍ਹਾਂ ਰਿਸ਼ਤੇ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ, ਭਾਰਤ ਦੇ ਵਿੱਚ ਬਲੈਕਆਊਟ ਚੱਲ ਰਿਹਾ ਲਗਾਤਾਰ। ਕਾਫੀ ਸ਼ਹਿਰਾਂ ਦੇ ਵਿੱਚੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਰਾਤ ਨੂੰ ਬਲੈਕਆਊਟ ਰੱਖਿਆ ਜਾ ਰਿਹਾ ਹੈ ਤੇ ਕਾਫੀ ਥਾਵਾਂ ਜਿਹੜੀ ਹੈ ਮੁਸਤੈਦੀ ਵਧਾ ਦਿੱਤੀ ਗਈ ਹੈ। ਉਸ ਦੇ ਵਿਚਾਲੇ ਹੀ ਜਿਹੜੀ ਜੰਮੂ ਕਟਰਾ ਨੂੰ ਬੱਸਾਂ ਜਾਂਦੀਆਂ ਸੀ, ਉਹਨਾਂ ਉੱਤੇ ਰੋਕ ਲਗਾ ਦਿੱਤੀ ਗਈ। ਦੱਸ ਦਈਏ ਕਿ ਇਹ ਫੈਸਲਾ ਸੀਟੀਯੂ ਦੇ ਵੱਲੋਂ ਲਿਆ ਗਿਆ। ਦੱਸ ਦਈਏ ਕਿ ਪਹਿਲਾਂ ਪਰੇਸ਼ਾਨੀ ਆਉਂਦੀ ਸੀ ਬਹੁਤ ਜ਼ਿਆਦਾ ਲੋਕਾਂ ਨੂੰ ਇਸ ਮਾਮਲੇ ਦੇ ਵਿੱਚ, ਕਿਉਂਕਿ ਲੋਕਾਂ ਦੇ ਵਿੱਚ ਸਹਿਮ ਦਾ ਤੇ ਡਰ ਦਾ ਮਾਹੌਲ ਜਿਹੜਾ ਬਣਿਆ ਹੋਇਆ ਸੀ। ਉਸ ਤੋਂ ਬਾਅਦ ਹੁਣ ਇੱਕ ਫੈਸਲਾ ਲਿਆ ਗਿਆ ਹੈ ਕਿ ਜੰਮੂ ਕਟਰਾ ਨੂੰ ਜਾਣ ਵਾਲੇ ਬੱਸਾਂ ਤੇ ਰੋਕ ਲਗਾ ਦਿੱਤੀ ਗਈ ਹੈ। ਤਰਕ ਇਹ ਦਿੱਤਾ ਗਿਆ ਹੈ ਕਿ ਜੇਕਰ ਰਾਤ ਨੂੰ ਜੰਮੂ ਤੋਂ ਕਟਰਾ ਜਿਹੜੀ ਬੱਸ ਸਰਵਿਸ ਚੱਲ ਰਹੀ ਹੈ, ਜੇਕਰ ਬਲੈਕ ਆਊਟ ਹੁੰਦਾ ਹੈ ਤਾਂ ਕਿਸੇ ਤਰ੍ਹਾਂ ਦਾ ਵੀ ਖਤਰਾ ਹੋ ਸਕਦਾ ਹੈ, ਸਵਾਰੀਆਂ ਘਬਰਾ ਸਕਦੀਆਂ ਨੇ, ਸਵਾਰੀਆਂ ਉੱਤੇ ਕਿਸੇ ਤਰ੍ਹਾਂ ਦਾ ਕੋਈ ਹਮਲਾ ਹੋ ਸਕਦਾ ਹੈ। ਇਸ ਨੂੰ ਲੈ ਕੇ ਜੰਮੂ ਕਟਰਾ ਜਿਹੜੀ ਬੱਸਾਂ ਨੇ, ਉਹਨਾਂ ਉੱਤੇ ਰੋਕ ਲਗਾਈ ਗਈ ਹੈ। ਕਾਫੀ ਹੋਰ ਤਰ੍ਹਾਂ ਦੀਆਂ ਬੱਸਾਂ ਉੱਤੇ ਵੀ ਰੋਕ ਜਿਹੜੀ ਹੈ ਲਗਾ ਦਿੱਤੀ ਗਈ ਹੈ। ਦੱਸ ਦਈਏ ਕਿ ਪਾਕਿਸਤਾਨ ਅਤੇ ਭਾਰਤ ਦੇ ਵਿਚਕਾਰ ਜਿਹੜੇ ਸੰਬੰਧ ਨੇ, ਉਹ ਵਿਗੜਦੇ ਜਾ ਰਹੇ ਨੇ। ਉਸ ਨੂੰ ਲੈ ਕੇ ਹੁਣ ਜਿਹੜੇ ਭਾਰਤ ਦੇ ਵੱਲੋਂ ਵੱਡੇ ਫੈਸਲੇ ਜਿਹੜੇ ਨੇ ਲਗਾਤਾਰ ਲਏ ਜਾ ਰਹੇ ਨੇ। ਪਹਿਲਾਂ ਏਅਰ ਸਟ੍ਰਾਈਕ ਕੀਤੀ ਗਈ ਸੀ, ਉਸ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਵੀ ਕਈ ਕੋਝੀਆਂ ਚਾਲਾਂ ਜਿਹੜੀਆਂ ਨੇ ਉਹ ਚੱਲੀਆਂ ਗਈਆਂ। ਉਸ ਤੋਂ ਬਾਅਦ ਹੁਣ ਇੱਕ ਫੈਸਲਾ ਵੱਡਾ ਆਇਆ ਕਿ ਜੰਮੂ ਕਟਰਾ ਜਿਹੜੀ ਬੱਸਾਂ ਜਾਣ ਵਾਲੇ, ਉਹਨਾਂ ਉੱਤੇ ਰੋਕ ਲਗਾ ਦਿੱਤੀ ਗਈ ਹੈ। ਸੀਟੀਯੂ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਦੱਸ ਦਈਏ ਕਿ ਤਰਕ ਇਹ ਦਿੱਤਾ ਗਿਆ ਕਿ ਜੇਕਰ ਰਾਤ ਨੂੰ ਬੱਸ ਸਫ਼ਰ ਕਰ ਰਹੀ ਹੈ ਜਾਂ ਵਿੱਚ ਸਵਾਰੀਆਂ ਸਫ਼ਰ ਕਰ ਰਹੀਆਂ ਨੇ, ਜੇਕਰ ਬਲੈਕ ਆਊਟ ਹੋ ਜਾਂਦਾ ਹੈ ਤਾਂ ਸਵਾਰੀਆਂ ਜਿਹੜੀਆਂ ਨੇ ਉਹਨਾਂ ਨੂੰ ਕੋਈ ਤਰ੍ਹਾਂ ਨੁਕਸਾਨ ਹੋ ਸਕਦਾ, ਕੋਈ ਘਬਰਾਹਟ ਹੋ ਸਕਦੀ ਹੈ, ਕੋਈ ਤਣਾਅ ਦੇ ਵਿੱਚ ਆ ਸਕਦਾ ਹੈ, ਜਿਸ ਨੂੰ ਲੈ ਕੇ ਇਹ ਫੈਸਲਾ ਲਿਆ ਗਿਆ। ਫੈਸਲਾ ਆਪਦੇ ਆਪ ਵਿੱਚ ਵੱਡਾ ਮੰਨਿਆ ਜਾ ਰਿਹਾ, ਕਿਉਂਕਿ ਇਸ ਦੇ ਵਿਚਾਲੇ ਲੋਕਾਂ ਨੂੰ ਜਿਹੜੀ ਮੁਸ਼ਕਲ ਆ ਰਹੀ ਸੀ, ਲੋਕਾਂ ਦੇ ਜਿਹੜੀ ਹੈ ਰਿਜ਼ਰਵੇਸ਼ਨ ਦੇ ਵਿੱਚ ਵੀ ਜਿਹੜੀ ਹੈ ਮੁਸ਼ਕਲ ਆ ਰਹੀ ਸੀ, ਹੁਣ ਉਸ ਬੱਸਾਂ ਦੇ ਉੱਪਰ ਪੂਰਨ ਤੌਰ ਤੇ ਰੋਕ ਲਗਾ ਦਿੱਤੀ ਗਈ ਹੈ।